ਵਾਹਿਗੁਰੂ ਜੀ ਦਾ ਖਾਲਸਾ, ਸ੍ਰੀ ਵਾਹਿਗੁਰੂ ਜੀ ਦੀ ਫਤਿਹ। ਅੱਜ ਆਪਾਂ ਤੁਹਾਨੂੰ ਜਿਸ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਵਾ ਰਹੇ ਹਾਂ, ਉਸ ਦਾ ਨਾਮ ਹੈ ਗੁਰਦੁਆਰਾ ਸ਼ਹੀਦ ਗੰਜ ਸਾਹਿਬ। ਇਹ ਜੋ ਅੰਬਾਲਾ ਤੋਂ ਦਿੱਲੀ ਰੋਡ ਦੇ ਮੇਨ ਹਾਈਵੇ ਤੇ ਪੈਂਦਾ ਹੈ। ਇਹ ਅਲੀ ਮਾਜਰੇ ਦੇ ਪਿੰਡ ਵਿੱਚ ਪੈਂਦਾ ਹੈ ਜੀ। ਅਲੀ ਮਾਜਰੇ ਦਾ ਪਿੰਡ ਲੱਗਦਾ ਨੇੜੇ। ਤੇ ਆਪਾਂ ਤੁਹਾਨੂੰ ਦਰਸ਼ਨ ਕਰਾਵਾਂਗੇ ਇਸ ਗੁਰਦੁਆਰਾ ਸਾਹਿਬ ਜੀ ਦੇ। ਵਾਹਿਗੁਰੂ ਜੀ, ਇਸ ਜੋ ਗੁਰਦੁਆਰਾ ਹੈ ਸ਼ਹੀਦਗੰਜ ਸਾਹਿਬ, ਇਹ ਗੁਰਦੁਆਰਾ ਬਾਬਾ ਮਿੱਤ ਸਿੰਘ ਜੀ ਸ਼ਹੀਦ ਔਰ ਪਲੱਸ ਉਹਨਾਂ ਦੇ ਨਾਲ ਜੋ 6000 ਸਿੰਘ ਸ਼ਹੀਦ ਹੋਏ ਸਨ, ਉਹਨਾਂ ਦਾ ਸੰਸਕਾਰ ਇਸ ਜਗ੍ਹਾ ਤੇ ਕੀਤਾ ਗਿਆ ਸੀ। ਤੇ ਆਜੋ ਆਪਾਂ ਦਰਸ਼ਨ ਕਰਵਾਉਂਦੇ ਹਾਂ ਤੁਹਾਨੂੰ ਇਸ ਪਵਿੱਤਰ ਗੁਰਦੁਆਰੇ ਦੇ। ਇਹ ਆਪਾਂ ਅੰਦਰ ਵੱਲ ਜਾ ਰਹੇ ਹਾਂ। ਰਸਤੇ ਵਿੱਚ ਤੁਹਾਨੂੰ ਸਭ ਤੋਂ ਪਹਿਲਾਂ ਬਹੁਤ ਵੱਡਾ ਬਰੋਟਾ ਮਿਲੇਗਾ ਦੇਖਣ ਨੂੰ ਔਰ ਉਹਦੇ ਨਾਲ ਹੀ ਬਹੁਤ ਸੋਹਣੀ ਇਮਾਰਤ ਬਣੀ ਹੋਈ ਹੈ ਗੁਰਦੁਆਰਾ ਸਾਹਿਬ ਜੀ ਦੀ ਤੇ ਕਾਫੀ ਖੁੱਲ੍ਹਾ ਏਰੀਆ ਹੈ। ਆਜੋ ਆਪਾਂ ਦਰਸ਼ਨ ਕਰਦੇ ਹਾਂ ਅੰਦਰ ਜਾ ਕੇ। ਔਰ ਜਦੋਂ ਆਪਾਂ ਅੰਦਰ ਜਾਵਾਂਗੇ ਤਾਂ ਸਭ ਤੋਂ ਪਹਿਲਾਂ ਮੇਨ ਐਂਟਰੀ ਦੇ ਪੁਆਇੰਟ ਦੇ ਵਿੱਚ ਹੀ ਬਹੁਤ ਵੱਡੀ ਇੱਕ ਬਾਉਲੀ ਸਾਹਿਬ ਹੈ, ਜੋ ਕਿ ਪ੍ਰੋਪਰ ਕਵਰ ਕੀਤੀ ਹੋਈ ਹੈ। ਇਸ ਦੇ ਵੀ ਦਰਸ਼ਨ ਕਰਦੇ ਹਾਂ ਆਪਾਂ ਪਹਿਲਾਂ ਐਂਟਰੀ ਪੁਆਇੰਟ ਤੋਂ। ਤੇ ਕਾਫੀ ਡੂੰਘੀ ਹੈ, ਪ੍ਰੋਪਰ ਕਵਰ ਕੀਤੀ ਹੋਈ ਹੈ। ਵਾਹਿਗੁਰੂ ਜੀ, ਗੁਰਦੁਆਰਾ ਸ਼ਹੀਦ ਗੰਜ ਸਾਹਿਬ, ਕਰੋ ਦਰਸ਼ਨ ਸਾਧ ਸੰਗਤ ਜੀ ਤੁਸੀਂ ਵੀ।
ਸਤਿਨਾਮ, ਸਤਿਨਾਮ, ਸਤਿਨਾਮ ਜੀ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ।
ਆਪਾਂ ਐਤਵਾਰ ਵਾਲੇ ਦਿਨ ਗਏ ਸੀ ਤਾਂ ਐਤਵਾਰ ਨੂੰ ਸਵੇਰੇ ਸਵੇਰੇ ਤਾਂ ਆਰਾਮ ਨਾਲ ਮੱਥਾ ਟੇਕਿਆ ਜਾਂਦਾ ਹੈ ਤੇ 12-1 ਵਜੇ ਤੋਂ ਬਾਅਦ ਇਸ ਗੁਰਦੁਆਰਾ ਸਾਹਿਬ ਵਿੱਚ ਥੋੜ੍ਹੀ ਜਿਹੀ ਭੀੜ ਹੋ ਜਾਂਦੀ ਹੈ। ਜਿਵੇਂ ਜਿਵੇਂ ਦਿਨ ਨਿਕਲਦਾ ਜਾਂਦਾ ਤਾਂ ਸਾਧ ਸੰਗਤਾਂ ਮੱਥਾ ਟੇਕਣ ਲਈ ਆ ਜਾਂਦੇ ਨੇ। ਤੇ ਮੱਥਾ ਟੇਕ ਲਿਆ ਸੀ ਆਪਾਂ। ਫਿਰ ਇਸ ਤੋਂ ਬਾਅਦ ਵਾਪਸੀ ਵਿੱਚ ਜਾਣ ਲੱਗਿਆਂ ਬਾਹਰ ਦੁਕਾਨਾਂ ਲੱਗੀਆਂ ਹੋਈਆਂ ਨੇ। ਸਾਧ ਸੰਗਤ ਜੀ, ਤਾਂ ਤੁਸੀਂ ਵੀ ਕੁਛ ਘਰ ਵਾਸਤੇ ਜਾਂ ਕੁਛ ਵੀ ਬਾਏ ਕਰਨਾ ਤਾਂ ਬਾਹਰਲੇ ਸਾਈਡ ਤੋਂ ਬਾਏ ਕਰ ਸਕਦੇ ਹੋ।
ਉਸ ਤੋਂ ਬਾਅਦ ਕਾਫੀ ਮਿਹਨਤ ਤੋਂ ਬਾਅਦ ਆਪਾਂ ਨੂੰ ਇੱਕ ਚੀਜ਼ ਪਸੰਦ ਆ ਗਈ ਤੇ ਫਿਰ ਆਪਾਂ ਵੀ ਇੱਕ ਦੋ ਚੀਜ਼ਾਂ ਇੱਥੋਂ ਬਾਏ ਕੀਤੀਆਂ। ਬਾਏ ਕਰਨ ਤੋਂ ਬਾਅਦ ਫਿਰ ਆਪਾਂ ਵਾਪਸੀ ਕਰ ਲਈ ਇਸ ਗੁਰਦੁਆਰਾ ਸਾਹਿਬ ਤੋਂ।